ਇਹ ਲੰਕੈ ਦੇ ਚ ਮੱਡੀ ਗੁਰਿੰਦਗੜ ਚ ਅਖਵਾਏ ਪਿਛਲੇ ਕੇ ਸਪਰੀਂ ਦੋ ਹਫਤੇ ਤੋਂ ਕੀ ਪੋਜੀਸ਼ਨ ਹੈ ਜਿਹਦੇ ਬਾਰੇ ਸਿਕਾ ਮੌਕੇ ਤੇ ਜਾ ਕੇ ਹਾਂਜੀ ਉਹ ਸਵੇਰੇ ਸਾਡੇ ਕੋਲ ਵੀ ਇੱਕ ਵੀਡੀਓ ਆਈ ਹੈ ਜਿਹਨੂੰ ਅਸੀਂ ਵੈਰੀਫਾਈ ਕਰਨ ਲਈ ਮੌਕੇ ਤੇ ਗਏ ਤੇ ਗੱਲ ਕਨਫਰਮਡ ਹੈ ਵੀ ਜਿਹੜਾ ਉਹ ਵੀਡੀਓ ਹੈ ਉਹ ਬੈਕ ਸਾਈਡ ਢੀਮਾ ਡਜਨਾਲੀ ਏਰੀਆ ਦੀ ਹੈ ਜੋ ਤਕਰੀਬਨ ਰਾਤ ਨੂੰ ਇੱਕ ਵਜੇ 8 ਮਿੰਟ ਦੀ ਹੈ ਜਿਨ੍ਹਾਂ ਨੇ ਵੀਡੀਓ ਬਣਾਈ ਹੈ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਬਣਾਈ ਹੈ ਉਹ ਵੀ ਮੌਕੇ ਤੇ ਸਾਨੂੰ ਮਿਲੀ ਸੀ ਜਿਨ੍ਹਾਂ ਨੇ ਦੱਸਿਆ ਜਿਹਨੇ ਦੱਸੇ ਮਤਲਬ ਉਹ ਵੀਡੀਓ ਤੇ ਗੱਲ ਤਸਦੀਕ ਹੋ ਗਈ ਵੀ ਇਹ ਏਰੀਆ ਜਨਾਲੀ ਪਿੰਡ ਦਾ ਹੈ ਇਸ ਤੋਂ ਬਾਅਦ 3 ਘੰਟੇ ਬਾਅਦ ਅੱਗੇ ਗੋਡੇਰੀ ਤੇ ਇਹ ਵੀਡੀਓ ਸੌਰੀ ਤਿੰਨਵਾ ਦਿਸੇਗੇ ਇਸ ਤੋਂ ਬਾਅਦ ਡੀਐਸਪੀ ਸਾਹਿਬ ਤੇ ਮੈਂ ਮੌਕੇ ਤੇ ਪਹੁੰਚ ਕੇ ਸੀ ਫੋਰੈਸਟ ਵਿਭਾਗ ਨੂੰ ਬੁਲਾ ਲਿਆ ਸੀ ਉਸ ਦੀ ਰੇਂਜ ਅਫਸਰ ਸਾਹਿਬ ਪਹੁੰਚੇ ਸੀਗੇ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਫੋਰੈਸਟ ਵਿਭਾਗ ਇਸ ਲਈ ਪੂਰਾ ਤਿਆਰ ਹੈ ਉਹਨਾਂ ਨੇ ਇੱਕ ਜੰਗਲਾ ਕੇਜ ਤੇ ਜਿਹੜਾ ਇਹਨੂੰ ਮੋਡੀਲਾਈਜ਼ ਕਰਨ ਲਈ ਆਪੇਸ਼ ਕਰਨ ਲਈ ਤਿੰਨ ਨੂੰ ਇੱਕ ਇੰਜੈਕਸ਼ਨ ਹੁੰਦਾ ਉਹ ਮੰਗਾ ਲਿਆ ਤੇ ਪੂਰੀ ਉਹਨਾਂ ਨੇ ਤਿਆਰੀ ਕੀਤੀ ਹੋਈ ਹੈ ਮੈਂ ਇਲਾਕੇ ਦੇ ਲੋਕਾਂ ਨੂੰ ਇਹ ਤੁਹਾਡੇ ਲਈ ਮਾਧਿਅਮ ਰਹੀਂ ਹੈ ਸੁਨੇਹਾ ਦੇਣਾ ਚਾਹੁੰਦਾ ਵੀ ਵੀ ਡਰਨ ਦੀ ਬਿਲਕੁਲ ਲੋੜ ਨਹੀਂ ਹੈ ਪ੍ਰਸ਼ਾਸਨ ਫੋਰੈਸਟ ਵਿਭਾਗ ਅਤੇ ਪੁਲਿਸ ਤੁਹਾਡੇ ਨਾਲ ਹੈ ਜਦੋਂ ਲੋੜ ਹੋਊਗੀ ਸਾਡੇ ਉੱਤੇ ਮੋਬਾਈਲ ਨੰਬਰਾਂ ਤੇ ਪਹੁੰਚੋ ਫੋਨ ਕਰ ਦਿਓ ਅਸੀਂ ਮੌਕੇ ਤੇ ਪਹੁੰਚ ਜਾਵਾਂਗੇ ਤੇ ਇਹਦੇ ਤੋਂ ਤਿੰਨਵੇਂ ਤੋਂ ਦੇਖ ਕੇ ਕੋਈ ਅਵਾਨ ਆਫਲਾਈ ਤਾਂ ਕਿ ਲੋਕਾਂ ਦੇ ਵਿੱਚ ਕੋਈ ਆਪਣਾ ਨੂਇਸੈਂਸ ਕ੍ਰੀਏਟਰ ਨਾ ਹੋ ਇਸ ਲਈ ਮੈਂ ਚਾਹੁੰਦਾ ਵੀ ਲੋਕੀ ਅਲਰਟ ਰਹਿਣ ਤੇ ਸਾਨੂੰ ਜਦੋਂ ਲੱਗੇ ਤਾਂ ਸਾਨੂੰ ਸਨੇਹਾ ਦੇ ਦੇਵੋ ਕਿਰ ਪਿਛਲੇ ਕਈ ਦਿਨਾਂ ਤੋਂ ਇਸੇ ਇਲਾਕੇ ਦੇ ਵਿੱਚ ਹੈ ਹੁਣ ਵੈਰੀਫਾਈ ਹੋਇਆ ਹੈ ਇਸ ਦੌਰਾਨ ਕੋਈ ਕਿਸੇ ਤੇ ਹਮਲਾ ਨਹੀਂ ਨਹੀਂ ਇਹਨਾਂ ਨੂੰ ਫੋਰੈਸਟ ਮੈਗਨਮ ਤਾਂ ਜਿਹੜਾ ਇਹ ਤेंदुआ ਹੈ ਇਨਸਾਨੀ ਸ਼ਿਕਾਰ ਨਹੀਂ ਕਰਦਾ ਇਹ ਮਤਲਬ ਆਪ ਦੇ ਤੋਂ ਛੋਟਾ ਜਿਹੜਾ ਜਾਨਵਰ ਕੁੱਤਾ ਹੋ ਗਿਆ ਬਿੱਲੀ ਹੋ ਗਿਆ ਇਹਦੇ ਤੇ ਹੀ ਕਰਦਾ ਹੈ ਤੇ ਉਹਨਾਂ ਦੇ ਦੱਸੇ ਮੁਤਾਬਕ ਇਹ ਫਿਲਹਾਲ ਥੋੜਾ ਇੰਜਰਡ ਹੈ ਤੇ 2.5 ਸਾਲ ਦੀ ਏਜ ਹੈ ਤੇ ਇਹ ਜਿਹੜਾ ਸ਼ਿਕਾਰ ਹੈ ਇਨਸਾਨੀ ਸ਼ਿਕਾਰ ਨਹੀਂ ਕਰਨਾ ਸਭ ਇਨਸਾਨ ਨੂੰ ਦੇਖ ਕੇ ਆਪ ਲੋਕ ਸ਼ਿਭ ਜਾਂਦਾ ਸੋ ਜਿਹੜਾ ਤेंदुआ ਹੈ ਜੀ ਇਹਦੇ ਤੋਂ ਅਲਰਟ ਰਹਿੰਦੇ